ਹੋਰ ਗੁਰੂ ਜੀ, ਠੀਕ ਠਾਕ ਹੋ?
ਠੀਕ ਠਾਕ।
ਬਹੁਤ ਵਧੀਆ।
ਵਧੀਆ ਵਧੀਆ।
ਅੱਛਾ, ਤੇ ਅੱਜ ਕੀ ਬਣਾਉਣ ਲੱਗੇ ਹੋ?
ਅੱਜ ਅਸੀਂ ਬਣਾਉਣ ਲੱਗੇ ਹਾਂ ਪਨੀਰ ਔਰ ਸ਼ਿਮਲਾ ਮਿਰਚ।
ਅੱਛਾ।
ਮਿਕਸ।
ਮਿਕਸ ਵੈਜ ਹੋ ਗਈ, ਮਤਲਬ ਸ਼ਿਮਲਾ ਮਿਰਚ ਪਨੀਰ।
ਹਾਂਜੀ।
ਹੈ ਨਾ?
ਹਾਂਜੀ।
ਤੇ ਕਰੋ ਫਿਰ ਸ਼ੁਰੂ, ਦੱਸੋ ਕੀ ਕੀ ਪੈਣਾ ਵਿੱਚ।
ਆ ਅਸੀਂ ਤਿੰਨ ਸੌ ਗ੍ਰਾਮ ਲਿਆ ਪਨੀਰ।
ਅੱਛਾ ਜੀ।
ਚਾਰ ਸੌ ਗ੍ਰਾਮ ਲਈ ਸ਼ਿਮਲਾ ਮਿਰਚ।
ਠੀਕ ਹੈ ਜੀ।
ਇੱਕ ਕੌਲੀ ਪਿਆਜ਼ ਕੱਟਿਆ ਹੋਇਆ।
ਠੀਕ ਹੈ।
ਇੱਕ ਕੌਲੀ ਟਮਾਟਰ ਕੱਟਿਆ ਹੋਇਆ।
ਓਕੇ ਜੀ।
ਕਸੂਰੀ ਮੇਥੀ ਥੋੜ੍ਹੀ ਔਰ ਧਨੀਆ।
ਠੀਕ ਹੈ ਜੀ, ਬਾਕੀ ਤਾਂ ਆਪਣੇ ਮਸਾਲੇ ਤਾਂ ਮਸਾਲੇ ਤਾਂ ਹੈ ਹੀ ਹੈ।
ਬਾਕੀ ਲੂਣ ਮਿਰਚ ਮਸਾਲਾ ਪਊਗਾ। ਹਾਂਜੀ।
ਠੀਕ ਹੈ, ਤੇ ਕਰੋ ਸ਼ੁਰੂ ਫਿਰ।
ਆਹ ਜੀ ਗੈਸ ਚਲਾਈ ਹੈ।
ਅੱਛਾ ਜੀ।
ਆਹ ਕੜਾਹੀ ਰੱਖਤੀ।
ਠੀਕ ਹੈ।
ਹੁਣ ਇਹਨੂੰ ਗਰਮ ਹੋਣ ਤੇ ਤੇਲ ਪਾਉਣਾ ਵਿੱਚ।
ਤੇ ਗੈਸ ਜਿਹੜੀ ਹੈਗੀ ਹੈ ਆਪਾਂ ਨੋਰਮਲ ਰੱਖੀ ਹੈ, ਹੈ ਨਾ?
ਨੋਰਮਲ।
ਠੀਕ ਹੈ ਜੀ। ਮਤਲਬ ਇਹ ਸਬਜ਼ੀ ਆਪ ਆਪਾਂ ਹੁਣ ਜਿਹੜੀ ਬਣਾਉਂਦੇ ਪਏ ਹਾਂ, ਇਹ ਤੜਕੇ ਵਾਲੀ ਸ਼ਿਮਲਾ ਮਿਰਚ ਬਣਾਉਂਦੇ ਪਏ ਹਾਂ, ਹੈ ਨਾ ਜੀ?
ਹਾਂ।
ਜਿਹੜੀ ਆਪਾਂ ਪਿਛਲੀ ਵਾਰ ਬਣਾਈ ਸੀਗੀ ਦਾਲ, ਉਹ ਬਿਨਾਂ ਤੜਕੇ ਵਾਲੀ ਬਣਾਈ ਸੀ, ਪਰ ਅੱਜ ਜਿਹੜੀ ਬਣਾਉਣੀ ਆਪਾਂ ਮਿਕਸ ਵੈਜ ਬਣਾਉਣੀ ਹੈ ਇੱਕ ਹਿਸਾਬ ਦੀ, ਸ਼ਿਮਲਾ ਮਿਰਚ ਪਨੀਰ।
ਹਾਂ, ਸ਼ਿਮਲਾ ਮਿਰਚ।
ਤੇ ਇਹ ਆਪਾਂ ਬਣਾਉਣੀ ਆ, ਹੁਣ ਆਪਾਂ ਇਹ ਤੜਕੇ ਦੀ ਤਿਆਰੀ ਕਰਦੇ ਪਏ ਹਾਂ, ਹੈ ਨਾ ਜੀ?
ਹਾਂ।
ਠੀਕ ਹੈ।
ਆਹ ਕੜਾਹੀ ਸਾਡੀ ਸੁੱਕ ਗਈ ਹੈ।
ਠੀਕ ਹੈ ਜੀ।
ਹੁਣ ਇਹਦੇ 'ਚ ਪਾਵਾਂਗੇ ਦੋ ਚਮਚ ਤੇਲ।
ਅੱਛਾ। ਦੋ ਚਮਚ ਤੋਂ ਜ਼ਿਆਦਾ ਹੋ ਗਿਆ ਜੀ।
ਵੱਡੇ ਦੋ ਚਮਚ।
ਅੱਛਾ ਜੀ, ਚਲੋ ਠੀਕ ਹੈ।
ਤੇਲ ਗਰਮ ਹੋਣ 'ਤੇ ਅਸੀਂ ਪਾਵਾਂਗੇ ਜੀਰਾ।
ਅੱਛਾ ਜੀ।
ਆ ਜੀਰਾ ਪਾਵਾਂਗੇ ਇੱਕ ਚਮਚ।
ਅੱਛਾ ਜੀ।
ਇਹਨੂੰ ਹੌਲੀ ਹੌਲੀ ਹਿਲਾਵਾਂਗੇ।
ਅੱਛਾ ਜੀ। ਆ ਤੇਲ ਬੇਸਿਕਲੀ ਆਪਾਂ ਜਿਹੜਾ ਯੂਜ਼ ਕਰ ਰਹੇ ਹਾਂ, ਆਪਾਂ ਸਰ੍ਹੋਂ ਦਾ ਤੇਲ ਯੂਜ਼ ਕਰ ਰਹੇ ਹਾਂ।
ਆ ਸਰ੍ਹੋਂ ਦਾ।
ਅੱਛਾ ਜੀ।
ਇਹ ਰਾਮਾ ਕੁਆਲਿਟੀ ਹੈ ਸਰ੍ਹੋਂ ਦੀ, ਬਹੁਤ ਵਧੀਆ ਤੇਲ ਹੈ।
ਅਤੇ ਇਹ ਜਿਹੜੀ ਬੇਸਿਕਲੀ ਆਪਣੀ ਡਿਸ਼ ਹੈ, ਇਹ ਕਿੰਨੇ ਕੁ ਟਾਈਮ 'ਚ ਤਿਆਰ ਹੋ ਜਾਊਗੀ?
ਇਹ ਕਮ ਸੇ ਕਮ ਮੰਨ ਕੇ ਚੱਲੋ ਅੱਧੇ ਘੰਟੇ ਤਿਆਰ ਹੋ ਜਾਣੀ ਹੈ।
ਅੱਛਾ ਜੀ।
ਹਾਂ, ਇਹ ਕੁੱਕਰ 'ਚ ਨਹੀਂ ਬਣਾਉਣੀ, ਅਸੀਂ ਕੜਾਹੀ 'ਚ ਬਣਾਵਾਂਗੇ।
ਅੱਛਾ।
ਅਤੇ ਕੁੱਕਰ 'ਚ ਪੰਦਰਾਂ ਮਿੰਟ 'ਚ ਤਿਆਰ ਹੋ ਜਾਣੀ।
ਅੱਛਾ ਜੀ।
ਹਾਂਜੀ, ਕੜਾਹੀ 'ਚ ਅੱਧਾ ਘੰਟਾ ਲੱਗੂਗਾ।
ਓਕੇ ਜੀ।
ਆਹ ਸਾਡਾ ਜੀਰਾ ਭੁੱਜ ਗਿਆ।
ਅੱਛਾ ਜੀ।
ਹੁਣ ਅਸੀਂ ਪਾਵਾਂਗੇ ਕੱਟਿਆ ਹੋਇਆ ਪਿਆਜ਼।
ਠੀਕ ਹੈ ਜੀ। ਇਹ ਅੱਜ ਆਪਾਂ ਗ੍ਰਾਈਂਡ ਨਹੀਂ ਕੀਤਾ ਹੋਇਆ, ਅੱਜ ਆਪਾਂ ਕੱਟ ਕੇ ਪਾਇਆ ਹੋਇਆ ਪਿਆਜ਼।
ਹਾਂ, ਕੱਟ ਕੇ ਪਾਉਣਾ।
ਠੀਕ ਹੈ ਜੀ।
ਇਹਨੂੰ ਹਿਲਾਵਾਂਗੇ। ਇਹਨੂੰ ਹੌਲੀ ਹੌਲੀ ਹਿਲਾਉਂਦੇ ਰਹੋ।
ਠੀਕ ਹੈ ਜੀ।
ਆਹ ਪਿਆਜ਼ ਦੀ ਦੇਖੋ ਹੁਣ ਖੁਸ਼ਬੂ ਲੱਗ ਪਈ ਆਉਣ ਸਾਨੂੰ, ਅੱਧਾ ਚ ਅੱਧਾ ਭੁੱਜ ਗਿਆ ਪਿਆਜ਼।
ਹਾਂਜੀ। ਅੱਛਾ ਜੀ।
ਹੁਣ ਅਸੀਂ ਪਾਵਾਂਗੇ ਕੱਟਿਆ ਹੋਇਆ ਟਮਾਟਰ ਇੱਕ ਕੌਲੀ।
ਠੀਕ ਹੈ। ਅੱਜ ਪਿਆਜ਼ ਵੀ ਆਪਾਂ ਗ੍ਰਾਈਂਡ ਨਹੀਂ ਕੀਤਾ ਹੋਇਆ, ਆਪਾਂ ਇੱਦਾਂ ਹੀ ਬਣਾਇਆ ਹੋਇਆ, ਮਤਲਬ ਕੱਟ ਕੇ ਹੀ ਪਾਇਆ।
ਹਾਂ, ਕੱਟ ਕੇ।
ਵੈਸੇ ਕਈ ਵਾਰ ਆਪਾਂ ਸਬਜ਼ੀ ਦੇ ਵਿੱਚ ਜਿਹੜੇ ਹੈਗੇ ਆ ਗ੍ਰਾਈਂਡ ਕਰਕੇ ਪਿਆਜ਼, ਟਮਾਟਰ, ਲਸਣ ਵਗੈਰਾ ਇਹ ਪਾਉਂਦੇ ਹਾਂ, ਕਈ ਵਾਰ ਇਹਦਾ ਕੱਟ ਕੇ ਪਾਉਂਦੇ ਹਾਂ। ਅੱਜ ਇੱਦਾਂ ਕਿਉਂ ਪਾ, ਇਹਦਾ ਪਾਉਣ ਦੇ ਪਿੱਛੇ ਕੋਈ ਕਾਰਨ?
ਇਹ ਸੁੱਕੀ ਸਬਜ਼ੀ ਹੈ ਨਾ, ਵਧੀਆ ਲੱਗਦਾ ਕੱਟਿਆ ਹੋਇਆ ਪਿਆਜ਼।
ਅੱਛਾ।
ਹਾਂ।
ਮਤਲਬ ਮਿਕਸ ਵੈਜ ਵਰਗੀ ਫੀਲਿੰਗ ਆਉਂਦੀ ਹੈ ਉਹਦੇ ਵਿੱਚ, ਜਿੱਦਾਂ ਸ਼ਿਮਲਾ ਮਿਰਚ ਹੈਗੀ ਹੈ, ਪਨੀਰ ਹੈਗੇ ਆ, ਉਹਦੇ ਵਿੱਚ ਟਮਾਟਰ ਅਤੇ ਪਿਆਜ਼ ਵੀ ਦਿਖੂਗਾ, ਦੇਖਣ 'ਚ ਵਧੀਆ ਲੱਗੂਗਾ, ਟੈਕਸਚਰ ਵਧੀਆ ਆਊਗਾ।
ਹਾਂਜੀ। ਹਾਂ। ਹਾਂ ਹਾਂ।
ਅੱਛਾ ਜੀ।
ਬੇਸਿਕਲੀ ਆਪਾਂ ਬਣਾਉਂਦੇ Chilli Paneer ਹੀ ਪਏ ਆ, ਬਸ ਉਹਦੇ ਵਿੱਚ ਆਪਾਂ ਜਿਹੜਾ ਹਾਈ ਫਾਈ ਜਿੱਦਾਂ ਉਹ ਸੌਸ ਵਗੈਰਾ ਪਾਉਂਦੇ ਆ, ਖੱਟਾ ਮਿੱਠਾ ਜਿਹਾ ਪਾਉਂਦੇ ਆ, ਉਹ ਨਹੀਂ ਹੈਗਾ। Simple Chilli Paneer ਆ ਜਿਹੜਾ ਆਪਾਂ ਉਹ ਬਣਾਉਂਦੇ ਪਏ ਆ, ਹੈ ਨਾ ਜੀ?
ਹਾਂਜੀ,
ਅੱਛਾ ਜੀ। ਬਾਕੀ ਉਹ ਵੀ ਆਪਾਂ ਅੱਗੇ ਜਾ ਕੇ ਬਣਾਵਾਂਗੇ, ਪਰ ਇਹ ਜਿਹੜਾ ਬੇਸਿਕਲੀ ਚੀਜ਼ ਤੋਂ ਆਪਾਂ ਸ਼ੁਰੂ ਕੀਤੀ ਹੈ। ਅਤੇ ਆਪਣਾ ਇਹ ਤੜਕਾ ਤਿਆਰ ਹੋ ਰਿਹਾ ਅਤੇ ਇਹਨੂੰ ਲਗਾਤਾਰ ਹਿਲਾਉਂਦੇ ਰਹਿਣਾ ਹੈ ਨਾ, ਤਾਂ ਕਿ ਇਹ ਨੀਚੇ ਨੀਚੇ ਨਾ ਲੱਗੇ ਅਤੇ ਕਾਲਾ ਜਿਹੜਾ ਪਿਆਜ਼ ਵਗੈਰਾ ਜਿੱਦਾਂ ਨੀਚੇ ਲੱਗ ਗਿਆ ਕਾਲਾ ਹੋ ਜਾਂਦਾ, ਉਹ ਵਾਲੀ ਪ੍ਰੋਬਲਮ ਨਾ ਆਵੇ।
ਹਿਲਾਉਂਦੇ ਰਹਿਣਾ। ਨਹੀਂ, ਇੱਦਾਂ ਹੀ ਇੱਦਾਂ ਹੀ।
ਇੱਦਾਂ ਹੀ ਹੈ ਜੀ? ਅੱਛਾ ਜੀ। ਅੱਛਾ, ਹੁਣ ਆਪਾਂ ਪਾਉਣ ਲੱਗੇ ਹਾਂ।
ਇੱਕ ਚਮਚ ਨਮਕ,
ਅੱਛਾ ਜੀ, ਇੱਕ ਚਮਚ ਨਮਕ ਪਾਇਆ।
ਡੇਢ ਚਮਚ ਹਲਦੀ
ਠੀਕ ਹੈ ਜੀ।
ਔਰ ਇੱਕ ਚਮਚ ਪਾਵਾਂਗੇ ਦੇਗੀ ਮਿਰਚ।
ਠੀਕ ਹੈ ਜੀ। ਅੱਜ ਲਾਲ ਮਿਰਚ ਦਾ ਨਹੀਂ ਯੂਜ਼ ਕੀਤਾ ਹੈ ਨਾ ਜੀ?
ਹਾਂ, ਆਹ ਸਾਡਾ ਤੜਕਾ ਥੱਲੇ ਲੱਗ ਪਿਆ ਲੱਗਣ, ਥੋੜ੍ਹਾ ਆਪਾਂ ਇਹਨੂੰ ਪਾਣੀ ਲਾ ਦਾਂਗੇ।
ਠੀਕ ਹੈ ਜੀ। ਮਤਲਬ ਅਗਰ ਜਦੋਂ ਵੀ ਤੁਹਾਨੂੰ ਲੱਗੇ ਕਿ ਤੜਕਾ ਤੁਹਾਡਾ ਜਿਹੜਾ ਹੈਗਾ ਕੜਾਹੀ ਦੇ ਥੱਲੇ ਲੱਗ ਰਿਹਾ, ਤਾਂ ਉਹਦੇ ਵਿੱਚ ਥੋੜ੍ਹਾ ਪਾਣੀ ਪਾ ਦਿਓ ਤਾਂ ਕਿ ਹਾਂਜੀ।
ਹਾਂ ਤਾਂ ਕੜਾਹੀ ਦੇ ਨਾਲ ਨਾਲ ਲੱਗਦਾ। ਆਹ ਹੁਣ ਅਸੀਂ ਪਨੀਰ ਪਾਵਾਂਗੇ ਇਹਦੇ 'ਚ।
ਅੱਛਾ ਜੀ, ਮਤਲਬ ਤੜਕਾ ਸਾਡਾ ਤਿਆਰ ਹੋ ਗਿਆ, ਹੁਣ ਆਪਾਂ ਇਹ 'ਚ ਪਾਇਆ ਪਨੀਰ।
ਹਾਂ, ਇਹਨੂੰ ਥੋੜ੍ਹਾ ਹਿਲਾਵਾਂਗੇ।
ਅੱਛਾ ਜੀ।
ਇਹ ਬਾਅਦ 'ਚ ਆਹ ਸਾਡਾ ਹੋ ਗਿਆ। ਹੁਣ ਅਸੀਂ ਪਾਵਾਂਗੇ ਇਹਦੇ 'ਚ ਸ਼ਿਮਲਾ ਮਿਰਚ ਕੱਟੀ ਹੋਈ,
ਅੱਛਾ ਜੀ।
ਇਹਨੂੰ ਹਿਲਾਵਾਂਗੇ।
ਗੁਰੂ ਜੀ, ਇਹਨੂੰ ਹੁਣ ਕਿੰਨੀ ਕੁ ਦੇਰ?
ਥੋੜ੍ਹਾ ਹੋਰ ਪਾਣੀ ਲਾਵਾਂਗੇ।
ਅੱਛਾ, ਹੁਣ ਇਹਦੇ ਵਿੱਚ ਹੋਰ ਪਾਣੀ ਲਾ ਕੇ ਹੁਣ ਕਿੰਨੀ ਕੁ ਦੇਰ ਇਹਨੂੰ ਹਿਲਾਉਣਾ?
ਬਸ ਹੁਣ ਇਹਨੂੰ ਢੱਕ ਦੇਣਾ ਅਸੀਂ, ਪੰਦਰਾਂ ਮਿੰਟ 'ਚ ਤਿਆਰ ਹੋ ਜਾਣੀ ਸਬਜ਼ੀ।
ਅੱਛਾ, ਠੀਕ ਹੈ ਜੀ। ਮਤਲਬ ਵਧੀਆ ਤਰੀਕੇ ਨਾਲ ਇਹਨੂੰ ਰਲਾ ਦੇਣਾ।
ਹਾਂਜੀ।
ਰਲਾ ਕੇ ਉਸ ਤੋਂ ਬਾਅਦ ਜਿਹੜਾ ਹੈਗਾ ਵਿੱਚ ਪਾਣੀ ਪਾਇਆ, ਪਾਣੀ ਗਰਮ ਹੋ ਕੇ ਉਹੀ ਕਿ ਇਹਦੇ ਨਾਲ ਥੋੜ੍ਹਾ ਉਹ ਸਟੀਮ ਹੋ ਜੇ, ਭਾਫ ਹੋ ਜਾਵੇ, ਭਾਫ ਦੇ ਨਾਲ ਇਹ ਪੱਕ ਜਾਵੇ, ਇਸ ਕਰਕੇ ਆਪਾਂ ਫਿਰ ਇਹਨੂੰ ਜਿਹੜਾ ਢੱਕ ਦੇਣਾ।
ਆਹ ਭਾਫ ਨਾਲ।
ਇੱਦਾਂ ਹੀ ਹੈ ਜੀ?
ਹਾਂ,
ਅੱਛਾ ਜੀ।
ਆਹ ਹੁਣ ਇਹਨੂੰ ਢੱਕਤਾ ਅਸੀਂ, ਪੰਦਰਾਂ ਮਿੰਟ ਇੱਦਾਂ ਹੀ ਰਹਿਣ ਦੇਣਾ, ਫਿਰ ਪੱਕੂਗੀ ਸਬਜ਼ੀ।
ਅੱਛਾ ਜੀ, ਠੀਕ ਹੈ ਜੀ। ਅਤੇ ਗੈਸ ਜਿਹੜੀ ਆਪਾਂ ਇਹ ਨੋਰਮਲ ਹੀ ਰੱਖਣੀ ਹੈ, ਥੋੜ੍ਹੀ ਇਹ ਆਪਾਂ ਹਾਈ ਰੱਖੀ ਹੋਈ ਹੈ, ਹੈ ਨਾ?
ਆਹ ਇਹ ਨੋਰਮਲ ਕਰ ਦੇਣੀ ਹੁਣ ਬਸ।
ਅੱਛਾ, ਨੋਰਮਲ। 'ਤੇ ਇਹਨੂੰ ਜਿਹੜਾ ਬਰਤਨ ਨਾਲ ਇਹ ਉੱਪਰੋਂ ਢੱਕ ਕੇ ਅਤੇ ਇਹਨੂੰ ਆਪਾਂ ਜਿਹੜਾ ਹੈਗਾ ਪੱਕਣ ਦੇਣਾ ਅਤੇ ਪੰਦਰਾਂ ਮਿੰਟ ਤੱਕ ਘੱਟੋ ਘੱਟ ਇਹਨੂੰ ਪੱਕਣ ਦੇਣਾ। ਬਾਕੀ ਪੰਦਰਾਂ ਮਿੰਟ ਬਾਅਦ ਖੋਲ੍ਹ ਕੇ ਦੇਖਾਂਗੇ ਕਿ ਆਪਣੀ ਸਬਜ਼ੀ ਬਣ ਗਈ ਹੈ ਕਿ ਨਹੀਂ। ਅਤੇ ਪੰਦਰਾਂ ਮਿੰਟ ਬਾਅਦ ਮਿਲਦੇ ਹਾਂ ਫਿਰ ਦੁਬਾਰਾ, ਠੀਕ ਹੈ ਜੀ।
ਹਾਂਜੀ।
ਅਤੇ ਆਪਣੇ ਇਹ ਲਗਭਗ ਪੰਦਰਾਂ ਮਿੰਟ ਹੋ ਗਏ ਆ ਅਤੇ ਹੁਣ ਆਪਾਂ ਖੋਲ੍ਹ ਕੇ ਦੇਖਦੇ ਹਾਂ। ਅਤੇ ਪੰਦਰਾਂ ਮਿੰਟ ਲਈ ਜਿਹੜਾ ਆਪਾਂ ਇਹ ਢੱਕ ਕੇ ਰੱਖੀ ਸੀਗੀ, ਅਤੇ ਆਪਾਂ ਗੁਰੂ ਜੀ ਇਹ ਵੀ ਕੀਤਾ ਵਿੱਚ ਵਿੱਚ ਇਹ ਹੈ ਕਿ ਤੁਸੀਂ ਦੇਖਦੇ ਵੀ ਰਹਿਣਾ ਹੈ ਨਾ।
ਆ ਆ ਦੇਖੋ, ਹਿਲਾਉਂਦੇ।
ਮਤਲਬ ਪੰਦਰਾਂ ਮਿੰਟ ਆਪਾਂ ਉੱਦਾਂ ਨਹੀਂ ਲਗਾਤਾਰ ਰੱਖਿਆ ਨਹੀਂ ਹੈਗਾ, ਵਿੱਚ ਖੋਲ੍ਹ ਕੇ ਆਪਾਂ ਹਿਲਾਉਂਦੇ ਵੀ ਰਹੇ ਹਾਂ ਕਿ ਸਾਡੀ ਸਬਜ਼ੀ ਨੀਚੇ ਨਾ ਲੱਗੇ, ਅਤੇ ਖੋਲ੍ਹ ਖੋਲ੍ਹ ਕੇ ਦੇਖਦੇ ਰਹੇ, ਇੱਦਾਂ ਹੀ ਹੈ ਜੀ।
ਹਾਂ ਹਾਂ। ਹਾਂਜੀ ਹਾਂਜੀ।
ਅਤੇ ਹੁਣ ਪੰਦਰਾਂ ਮਿੰਟ ਬਾਅਦ ਆਪਾਂ ਦੇਖਿਆ ਕਿ ਲਗਭਗ ਸਾਡੀ ਇਹ ਜਿਹੜੀ ਸਬਜ਼ੀ ਤਿਆਰ ਹੋ ਗਈ ਹੈ।
ਤਿਆਰ ਹੋ ਗਈ। ਗੈਸ ਥੋੜ੍ਹੀ ਮੱਠੀ ਕਰ ਦਾਂਗੇ।
ਮਤਲਬ ਇਹਨੂੰ ਠੀਕ ਹੈ, ਮੱਧਮ ਜਿਹੀ ਗੈਸ ਕਰ ਦੇਣੀ ਹੈ। ਇਹਨੂੰ ਕੀ ਕਰਨਾ, ਲਗਾਤਾਰ ਪੰਦਰਾਂ ਮਿੰਟ ਇੱਦਾਂ ਨਹੀਂ ਰਹਿਣ ਦੇਣਾ, ਵਿੱਚ ਵਿੱਚ ਆਪਾਂ ਖੋਲ੍ਹ ਖੋਲ੍ਹ ਕੇ ਦੇਖੀ ਜਾਣਾ ਕਿ ਸਬਜ਼ੀ ਸਾਡੀ ਵਿੱਚ ਨੀਚੇ ਨਾ ਲੱਗ ਜੇ।
ਹਾਂ। ਆਹ ਹੁਣ ਅਸੀਂ ਪਾਵਾਂਗੇ ਧਨੀਆ,
ਅੱਛਾ ਜੀ।
ਆਹ ਕਸੂਰੀ ਮੇਥੀ ਥੋੜ੍ਹੀ, ਇਹ ਨਾਲ ਟੇਸਟ ਅਲੱਗ ਆਉਂਦਾ।
ਅੱਛਾ ਜੀ। ਅੱਛਾ, ਵਧੀਆ ਟੇਸਟ ਆਉਂਦਾ ਇਹਨਾਂ, ਖੁਸ਼ਬੂ ਅਤੇ ਟੇਸਟ।
ਹਾਂ, ਹੁਣ ਇਹਨੂੰ ਹਿਲਾਵਾਂਗੇ ਥੋੜ੍ਹੀ।
ਹਾਂਜੀ। ਅਤੇ ਵਿੱਚ ਇਹ ਜਿੱਦਾਂ ਮਤਲਬ ਪਾਣੀ ਪਾਉਣ ਦੀ ਹੋਰ ਲੋੜ ਤਾਂ ਨਹੀਂ ਹੈਗੀ ਵਿੱਚ?
ਨਾ ਨਾ, ਹੁਣ ਨਹੀਂ ਲੋੜ, ਸਬਜ਼ੀ ਸਾਡੀ ਤਿਆਰ ਹੋ ਗਈ ਹੈ।
ਅੱਛਾ ਜੀ।
ਹਾਂਜੀ।
ਮਤਲਬ ਉਹੀ ਹੈ, ਵਿੱਚ ਵਿੱਚ ਜਦੋਂ ਤੁਸੀਂ ਭਾਂਡਾ ਢੱਕੋਗੇ, ਵਿੱਚ ਵਿੱਚ ਦੋ ਦੋ ਤਿੰਨ ਤਿੰਨ ਮਿੰਟ ਜਾਂ ਪੰਜ ਪੰਜ ਮਿੰਟ ਬਾਅਦ ਦੇਖਦੇ ਰਹਿਣਾ ਕਿ ਸਾਡੀ ਸਬਜ਼ੀ ਤਾਂ ਨਹੀਂ ਨੀਚੇ ਲੱਗੀ। ਅਗਰ ਇਨ ਕੇਸ ਨੀਚੇ ਲੱਗਣ ਦਾ ਸਾਨੂੰ ਹੋਈ ਤਾਂ ਉਹਨੂੰ ਫੇਰ ਹਿਲਾ ਦੇਣਾ। ਅਗਰ ਲੋੜ ਪਈ ਤਾਂ ਭਾਵੇਂ ਮਾੜਾ ਜਿਹਾ ਥੋੜ੍ਹਾ ਜਿਹਾ ਪਾਣੀ ਵੀ ਪਾ ਦਿਓ ਕਿ ਸਾਡੀ ਸਬਜ਼ੀ ਜਿਹੜੀ ਹੈਗੀ ਨੀਚੇ ਨਾ ਲੱਗੇ। ਇੱਦਾਂ ਹੀ ਹੈ ਜੀ?
ਹਾਂਜੀ, ਆਹ ਸਬਜ਼ੀ ਸਾਡੀ ਤਿਆਰ ਹੋ ਗਈ ਹੈ।
ਠੀਕ ਹੈ। ਠੀਕ ਹੈ ਜੀ।
ਗੈਸ ਕਰਾਂਗੇ ਬੰਦ।
ਓਕੇ ਜੀ।
ਆਪਾਂ ਹੁਣ
ਇਹਨੂੰ ਆਪਾਂ ਹੁਣ ਪਲੇਟ 'ਚ ਪਾ ਕੇ ਸਰਵ ਕਰਾਂਗੇ। ਅਤੇ ਇਹ ਲਗਭਗ ਸਾਡੀ ਜਿਹੜੀ ਹੈਗੀ ਹੈ ਰੈਸਪੀ ਬਣੀ ਹੈ, ਅੱਧੇ ਕੁ ਘੰਟਾ ਦਾ ਟਾਈਮ ਲੱਗਾ। ਅਗਰ ਇਹ ਆਪਾਂ ਕੁੱਕਰ 'ਚ ਬਣਾਉਂਦੇ ਤਾਂ ਸਾਡੀ ਹੋਰ ਜਿਹੜੀ ਸੀਗੀ ਛੇਤੀ ਬਣ ਜਾਣੀ ਸੀ। ਅਤੇ ਇਹ ਹੁਣ ਆਪਾਂ ਜਿਹੜੀ ਸਬਜ਼ੀ ਜਿਹੜੀ ਆਪਣੀ ਬਣ ਗਈ ਹੈ, ਹੁਣ ਇਹਨੂੰ ਆਪਾਂ ਪਲੇਟ 'ਚ ਪਾ ਕੇ ਇਹ ਜਿਹੜਾ ਹੈਗਾ ਆਪਾਂ ਸਰਵ ਕਰਾਂਗੇ। ਪਾਓ ਜੀ।
ਆਹ ਸਾਡੀ ਸਬਜ਼ੀ ਤਿਆਰ ਹੋ ਗਈ।
ਮਤਲਬ ਇਹ ਜਿਹੜੀ ਸਬਜ਼ੀ ਹੈਗੀ ਹੈ, ਮੇਨ ਇਹਦੇ ਵਿੱਚ ਉਹੀ ਹੈ, ਤੜਕੇ ਦਾ ਪ੍ਰੋਸੈਸ ਤਾਂ ਬਿਲਕੁਲ ਸੇਮ ਹੀ ਆ ਜਿਹੜੀ ਆਪਾਂ ਪਿੱਛੇ ਵੀ ਦੱਸਿਆ, ਉੱਦਾਂ ਹੀ ਤੜਕੇ ਦਾ ਪ੍ਰੋਸੈਸ ਸੇਮ ਹੈ।
ਹਾਂ
ਬਸ ਇਹਦੇ ਵਿੱਚ ਆਪਾਂ ਪਨੀਰ ਅਤੇ ਸ਼ਿਮਲਾ ਮਿਰਚ ਵਿੱਚ ਐਡ ਕਰਕੇ ਅਤੇ ਵਿੱਚ ਆਪਾਂ ਕੀ ਕੀਤਾ, ਥੋੜ੍ਹਾ ਪਾਣੀ ਪਾ ਤਾ ਅਤੇ ਪਾਣੀ ਪਾ ਕੇ ਉਹਨੂੰ ਸਟੀਮ ਹੀ ਕੀਤਾ ਇੱਕ ਹਿਸਾਬ ਨਾਲ, ਭਾਫ ਲਵਾ ਕੇ, ਤਾਂ ਕਿ ਇਹ ਜਿਹੜੀ ਸਾਡੀ ਸਬਜ਼ੀ ਜਿਹੜੀ ਬਿਲਕੁਲ ਸਿੰਪਲ ਜੀ, ਅਗਰ ਦੇਖਿਆ Chilli Paneer ਸਾਡਾ ਇਹ ਸਿੰਪਲ ਜਿਹਾ ਤਿਆਰ ਹੈ
ਹਾਂ ਅੱਧੇ ਅੱਧੇ ਘੰਟੇ।
ਅੱਧੇ ਘੰਟੇ 'ਚ।
ਕੋਈ ਵੀ ਬੰਦਾ ਇਹਨੂੰ ਬਣਾ ਸਕਦਾ ਨੋਰਮਲ।
ਹਾਂਜੀ
ਮਸਾਲੇ ਨੋਰਮਲ ਪਾਏ ਅਸੀਂ, ਜ਼ਿਆਦਾ ਤੇਜ਼ ਮਸਾਲੇ ਨਹੀਂ ਪਾਏ।
ਹਾਂਜੀ, ਮਤਲਬ ਹੈਲਦੀ ਡਿਸ਼ ਹੀ ਹੈ ਇਹ, ਕੋਈ ਇਸ਼ੂ ਨਹੀਂ ਹੈਗਾ, ਤੇਜ਼ ਮਸਾਲੇ ਵਾਲਾ ਨਹੀਂ ਹੈਗਾ, ਬਿਲਕੁਲ ਨੋਰਮਲ ਮਸਾਲੇ।
ਹਾਂਜੀ
ਬਾਕੀ ਆਪਣੇ ਸਭ ਸਵਾਦ ਅਨੁਸਾਰ ਤੁਸੀਂ ਹੋਰ ਵੀ ਮਸਾਲੇ ਵਗੈਰਾ ਪਾ ਕੇ ਇਹਨੂੰ ਆਪਣੇ ਮਨ ਪਸੰਦੀਦਾ ਜਿੱਦਾਂ ਵੀ ਤੁਸੀਂ ਸਵਾਦ ਚਾਹੁੰਦੇ ਹੋ ਉੱਦਾਂ ਦਾ ਬਣਾ ਸਕਦੇ ਹੋ। ਇੱਦਾਂ ਹੀ ਹੈ ਜੀ?
ਹਾਂਜੀ।
ਚਲੋ, ਅੱਜ ਦੀ ਫਿਰ ਇਹ ਡਿਸ਼ ਸਾਡੀ ਸੀਗੀ ਦੀ ਸਿੰਪਲ ਸ਼ਿਮਲਾ ਮਿਰਚ, ਸ਼ਿਮਲਾ ਮਿਰਚ ਪਨੀਰ, Chilli Paneer ਕਹਿ ਸਕਦੇ ਹੋ ਤੁਸੀਂ।
ਸ਼ਿਮਲਾ ਮਿਰਚ ਪਨੀਰ।
ਅਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਓਕੇ ਗੁਰੂ ਜੀ, ਉਦੋਂ ਤੱਕ ਲਈ good bye, bye bye, okay.
ਓਕੇ ਜੀ, bye bye bye.